ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭੁੱਚੋ ਖੁਰਦ ਪਹੁੰਚੇ ਹਾਂ, ਗੁਰਦੁਆਰਾ ਲਵੇਰੀਸਰ। ਆਪਣਾ ਫੇਸ ਪੇਜ ਹੈ ਜੀ, ਫੇਸਬੁੱਕ ਪੇਜ ਹੈ Harman bathinda aala ਅਤੇ YouTube channel ਹੈ ਜੀ ਹਰਮਨ ਚੌਕੇ ਵਾਲਾ ਪੀ ਵੀ ਜ਼ੀਰੋ ਤਿੰਨ। ਅੱਜ ਗੁਰਦੁਆਰਾ ਲਵੇਰੀਸਰ ਪਹੁੰਚੇ ਹਾਂ ਜੀ। ਇਹ ਇਹ ਤਿੰਨ ਪਾਤਸ਼ਾਹੀਆਂ ਦੀ ਦੀ ਚਰਨ ਛੋਹ ਪ੍ਰਾਪਤ ਹੈ ਧਰਤੀ। ਪਾਤਸ਼ਾਹੀ ਪਹਿਲੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਹਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇੱਥੇ ਜੀ ਇਸ ਦਾ ਇਤਿਹਾਸ ਜਿਹੜਾ ਇਹ ਗੁਰਦੁਆਰਾ ਸ੍ਰੀ ਲਵੇਰੀਸਰ ਦਾ ਜਿਹੜਾ ਇਤਿਹਾਸ ਹੈਗਾ, ਉਹ ਇੱਕ ਲਵੇਰੀ ਮੱਝ ਦੇ ਨਾਲ ਵੀ ਸੰਬੰਧਿਤ ਹੈ। ਇੱਥੇ ਦੁੱਧ ਵੀ ਚੜ੍ਹਦਾ ਹੈ ਅਤੇ ਇੱਕ ਗਾਂ ਨੇ ਵੀ ਇੱਥੇ ਸੱਤ ਬਘਿਆੜਾਂ ਤੋਂ ਆਪਣਾ ਬੱਚਾ ਬਚਾਇਆ ਸੀਗਾ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਸਿੱਧਾਂ ਨਾਲ ਗੋਸ਼ਟੀ ਕੀਤੀ ਸੀ ਅਤੇ ਧੰਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਇਹ ਲਵੇਰੀ ਤੋਂ ਮੱਝ ਦਾ ਦੁੱਧ ਵੀ ਪੀਤਾ ਸੀਗਾ ਜੀ। ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਧਰਤੀ ਨੂੰ ਬਚਨ ਦਿੱਤਾ ਸੀ ਕਿ ਇਹ ਬੜੀ ਕਰਨੀ ਵਾਲੀ ਜਗ੍ਹਾ ਹੈ, ਇੱਥੇ ਜੋ ਵੀ ਕੋਈ ਸ਼ਰਧਾ ਭਾਵਨਾ ਨਾਲ ਆਪਦੇ ਆਵੇਗਾ, ਉਸ ਦੀ ਮਨੋਕਾਮਨਾ ਪੂਰਨ ਹੋਵੇਗੀ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਇੱਥੇ ਦਰਸ਼ਨ ਕਰਿਆ ਕਰੋ ਅਤੇ ਆਪਦੇ ਦੁੱਖ ਦੂਰ ਕਰਿਆ ਕਰੋ ਜੀ। ਬਹੁਤ ਪਵਿੱਤਰ ਜਗ੍ਹਾ ਹੈ। ਸੋ ਸਾਰਿਆਂ ਦਾ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸੋ ਚੰਦਾ।
ਸੇਵੈ ਕੋਈ ਅਲਾਏ, ਕੋਈ ਸੇਵੈ ਕਾਰਨ ਕਰਨ ਕਰੀਮ ਕਿਰਪਾ ਕਰ ਰਹੀਮ, ਕਾਰਨ ਕਰਨ ਕਰੀਮ ਕਿਰਪਾ ਕਰ ਰਹੀਮ।